ਤੁਹਾਡੀ ਵੀ ਵਰਦੀ ਪਾੜਤੀ ਕਹਿੰਦੇ।
ਬਿਲਕੁਲ, ਬਿਲਕੁਲ। ਮੈਂ ਯੂਪੀ ਬਿਹਾਰ ਥੋੜਾ ਸਮਝਦਾ, ਮੈਂ ਪੰਜਾਬ 'ਚ, ਮੇਰੀ 35 ਸਾਲ ਨੌਕਰੀ ਹੋ ਗਈ ਜੀ ਪੰਜਾਬ ਪੁਲਿਸ ਦੀ। ਮੈਂ ਦੇਖਣ ਡਿਆ ਵੀ ਮੈਂ ਤਾਂ ਹੈਰਾਨ ਹੈ ਵੀ ਇਹ ਕਿਹੜਾ ਕੰਮ ਹੋ ਗਿਆ ਮੇਰੇ ਨਾਲ ਪਹਿਲੀ ਵਾਰੀ। ਸ਼ਰੇਆਮ ਅਸੀਂ ਵਰਦੀਆਂ ਪਾ ਕੇ ਤੁਰੀਦਾ, ਚਾਹੇ ਜੋ ਵੀ ਹੈ, ਇਦਾਂ ਥੋੜੀ ਹੁੰਦੀ ਹੈ।
ਤੇ ਅਸੀਂ ਇਹਨਾਂ ਨੂੰ ਇਹ ਬੜਾ ਪੁੱਛਿਆ ਕਿ ਭਾਜੀ ਕੀ ਗੱਲ ਹੋਈ, ਕੀ ਗੱਲ ਹੋਈ, ਕੀ ਗੱਲ ਹੋਈ? ਇਹਨਾਂ ਨੇ ਕੋਈ ਨਹੀਂ, ਇਹਨਾਂ ਨੇ ਤਾਂ ਕੰਮ ਪੀਜੀ ਕੀਤੀ ਹੈ। ਇਹਨਾਂ ਕੋਲ ਸੀਗਾ ਉਹ ਗੰਡਾਸਾ ਜਿਹਾ।
ਅੱਛਾ।
ਉਹ ਸੀਗਾ ਤੇ ਨਾਲ ਉਹ ਡੰਡੇ ਡੁੰਡੇ ਸੀਗੇ। ਬਾਅਦ ਡਰਾਈਵਰ ਤੇ ਤੇ ਸਵਾਰੀਆਂ ਤੇ ਹਮਲਾ ਹੋਇਆ।
ਜਿਹੜੇ ਲੋਕੀ ਵਿੱਚ ਛਡਾਣ ਵਾਸਤੇ ਆਏ, ਕਹਿੰਦੇ ਉਹਨਾਂ ਤੇ ਵੀ ਹਮਲਾ ਹੋਇਆ।
ਸਾਰਿਆਂ ਦੇ, ਸਾਰਿਆਂ।
ਇਹ ਕੌਣ ਸੀ ਬੰਦੇ, ਪਤਾ ਕੁਛ? ਕੀ ਹੋਇਆ ਕੀ ਸੀ, ਗੱਲ ਕੀ ਹੋਈ ਸੀਗੀ? ਪਿੱਛੋਂ ਆਏ ਆ?
ਹਾਂ, ਇੱਥੇ ਆਣ ਕੇ ਮੋਟਰਸਾਈਕਲ ਲਾਏ।
ਕਿੰਨੇ ਕਿੰਨੇ ਜਣੇ ਸੀਗੇ ਇਹ?
15-16 ਜਣੇ।
15, ਕਮ ਸੇ ਕਮ 15-20 ਬੰਦੇ ਨੇ, ਅਸੀਂ ਖਾਲੀ ਤੁਰੇ ਦੇ।
ਤੁਹਾਡੀ ਵੀ ਵਰਦੀ ਪਾੜਤੀ ਕਹਿੰਦੇ।
ਬਿਲਕੁਲ, ਬਿਲਕੁਲ।
ਭਾਜੀ, ਕੀ ਲੱਗਦਾ ਕਿ ਇਸ ਤਰ੍ਹਾਂ ਦੀ ਗੁੰਡਾਗਰਦੀ ਜਿਹੜੀ ਪੰਜਾਬ 'ਚ ਵੱਧਦੀ ਆ ਰਹੀ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਮੈਂ ਯੂਪੀ ਬਿਹਾਰ ਥੋੜਾ ਸਮਝਦਾ, ਮੈਂ ਪੰਜਾਬ 'ਚ, ਮੇਰੀ 35 ਸਾਲ ਨੌਕਰੀ ਹੋ ਗਈ ਜੀ ਪੰਜਾਬ ਪੁਲਿਸ ਦੀ। ਮੈਂ ਦੇਖਣ ਡਿਆ ਵੀ ਮੈਂ ਤਾਂ ਹੈਰਾਨ ਹੈ ਵੀ ਇਹ ਕਿਹੜਾ ਕੰਮ ਹੋ ਗਿਆ ਮੇਰੇ ਨਾਲ ਪਹਿਲੀ ਵਾਰੀ। ਸ਼ਰੇਆਮ ਅਸੀਂ ਵਰਦੀਆਂ ਪਾ ਕੇ ਤੁਰੀਦਾ, ਚਾਹੇ ਜੋ ਵੀ ਹੈ, ਇਦਾਂ ਥੋੜੀ ਹੁੰਦੀ ਹੈ।
ਮੈਂ ਬਾਜਵਾ ਪੰਪ ਤੋਂ ਚੜਿਆ ਇਹਨਾਂ ਨਾਲ, ਠੀਕ ਹੈ ਜੀ, ਤੇ ਇਹਨਾਂ ਨੇ ਬੇਨਿਆਜ਼ੀ ਕੀਤੀ। ਅਸੀਂ ਇਹਨਾਂ ਨੂੰ ਇਹ ਬੜਾ ਪੁੱਛਿਆ ਕਿ ਭਾਜੀ ਕੀ ਗੱਲ ਹੋਈ, ਕੀ ਗੱਲ ਹੋਈ, ਕੀ ਗੱਲ ਹੋਈ? ਇਹਨਾਂ ਨੇ ਕੋਈ ਨਹੀਂ, ਇਹਨਾਂ ਨੇ ਤਾਂ ਕੰਮ ਪੀਜੀ ਕੀਤੀ ਹੈ।
ਇਹ ਕਿੰਨੇ ਬੰਦੇ ਸੀਗੇ ਜਿਹੜੇ ਹਥਿਆਰ ਲੈ ਕੇ ਆਏ ਸੀ?
16-17 ਬੰਦੇ ਸੀ।
ਹਥਿਆਰ ਵੀ ਸੀਗੇ ਉਹਨਾਂ ਕੋਲ?
ਹਥਿਆਰ ਕੋਈ ਨਹੀਂ, ਬਸ ਇਹਨਾਂ ਕੋਲ ਸੀਗਾ ਉਹ ਗੰਡਾਸਾ ਜਿਹਾ।
ਅੱਛਾ।
ਉਹ ਸੀਗਾ ਤੇ ਨਾਲ ਉਹ ਡੰਡੇ ਡੁੰਡੇ ਸੀਗੇ।
ਸਿਰਫ ਸਵਾਰੀਆਂ ਤੇ, ਡਰਾਈਵਰ ਤੇ ਹਮਲਾ ਕੀਤਾ, ਹੋਰ ਵੀ ਲੋਕਾਂ ਤੇ ਕੀਤਾ?
ਹਾਂਜੀ, ਬਸ ਡਰਾਈਵਰ ਤੇ ਤੇ ਸਵਾਰੀਆਂ ਤੇ ਹਮਲਾ ਹੋਇਆ।
ਜਿਹੜੇ ਲੋਕੀ ਵਿੱਚ ਛਡਾਣ ਵਾਸਤੇ ਆਏ, ਕਹਿੰਦੇ ਉਹਨਾਂ ਤੇ ਵੀ ਹਮਲਾ ਹੋਇਆ।
ਸਾਰਿਆਂ ਦੇ, ਸਾਰਿਆਂ।